ਦੋਸਤੋ, ਇਹ ਵੀਡੀਓ ਤੁਸੀ ਦੇਖ ਰਹੇ ਜੇ YouTube channel snakeman punjab ਤੇ, ਮੇਰੇ ਨਾਲ ਕੈਮਰਾਮੈਨ ਜੱਸਾ। ਜਿੱਦਾਂ ਕਿ ਮੇਰੀਆਂ ਪੁਰਾਣੀਆਂ ਵੀਡੀਓ ਨੂੰ ਬਹੁਤ ਪਸੰਦ ਕੀਤਾ ਗਿਆ, ਬਹੁਤ ਲੋਕਾਂ ਵੱਲੋਂ ਲਾਈਕ, ਸ਼ੇਅਰ, ਕਮੈਂਟ ਕੀਤੇ ਗਏ ਤੇ ਉਮੀਦ ਕਰਦਾ ਵਾਂ ਕਿ ਜਿਹੜੀ ਅੱਜ ਦੀ ਵੀਡੀਓ ਵੀ ਬਣਾ ਰਹੇ ਆਂ, ਤੁਸੀ ਲਾਈਕ, ਸ਼ੇਅਰ, ਕਮੈਂਟ ਕਰੋਗੇ। ਦੋਸਤੋ, ਸਭ ਤੋਂ ਪਹਿਲਾਂ ਮੈਂ ਉਸ ਵੀਰ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ ਕਿ ਜਿਹੜਾ ਮੇਰੇ ਕੋਲ ਘਰ ਆਣ ਕੇ ਬਾਹਰ ਦੀ ਕੰਟਰੀ ਦੇ ਉੱਤੋਂ ਮੇਰੇ ਵਰਗੇ ਇਨਸਾਨ ਵਾਸਤੇ ਇੱਕ ਬਹੁਤ ਵੱਡਾ ਗਿਫਟ ਲੈ ਕੇ ਆਇਆ। ਇਹ ਗਿਫਟ ਉਹ ਗਿਫਟ ਆ ਕਿ ਜਿਹੜਾ ਸਿਰਫ ਇਹ ਸੱਪ ਫੜਨ ਵਾਲਾ ਵੀਰ ਹੀ ਜਾਣ ਸਕਦਾ। ਇਹ ਇੱਕ ਸੱਪ ਫੜਨ ਵਾਲੇ ਹੈਂਡ ਗਲਵਜ਼ ਆ, ਜਿੱਦਾਂ ਕਿ ਮੈਂ ਤੁਹਾਨੂੰ ਦਿਖਾਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਇਹਦੀ ਲੈਦਰ ਇੰਨੀ ਕੁ ਜ਼ਿਆਦਾ ਹੈਵੀ ਆ ਕਿ ਜਿਹਦੇ ਵਿੱਚ ਸੱਪ ਦੀ ਦੰਦੀ ਜਿਹੜੀ ਆ ਬਿਲਕੁਲ ਵੀ ਨਹੀਂ ਜਾ ਸਕਦੀ। ਤੇ ਜਿੰਨੇ ਵੀ ਵੀਰ ਮੇਰੇ ਸੱਪ ਫੜਦੇ ਆ, ਉਹ ਹੱਥ ਦੇ ਉੱਪਰ ਹੈਂਡ ਗਲਵਜ਼ ਜ਼ਰੂਰ ਪਾਉਣ। ਅੱਜ ਕੱਲ੍ਹ ਕਾਫੀ ਕੁੜੀਆਂ ਸਾਊਥ ਦੀਆਂ ਸੱਪ ਫੜਦੀਆਂ, ਕਾਫੀ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ ਵਾ, ਪਰ ਕੋਈ ਇਹਨਾਂ ਦੀ ਸੇਫਟੀ ਨਹੀਂ ਹੈਗੀ। ਇਸ ਕਰਕੇ ਮੈਂ ਕਿਸੇ ਨੂੰ ਗਿਆਨ ਗਿਊਨ ਤਾਂ ਦੇਣ ਜੋਗਾ ਨਹੀਂ ਹੈਗਾ, ਪਰ ਜੋ ਗੱਲ ਵਾ ਸੱਚੀ ਉਹ ਦੱਸੀ ਆ ਕਿ ਜੇ ਹੱਥ ਦੇ ਉੱਤੇ ਹੈਂਡ ਗਲਵਜ਼ ਪੈ ਜਾਣ ਤੇ ਕੰਮ ਕਰਨਾ ਬਹੁਤ ਹੀ ਸੌਖਾ ਹੋ ਜਾਂਦਾ। ਦੋਸਤੋ, ਜਿੱਦਾਂ ਕਿ ਗਲਵਜ਼ ਤੁਹਾਨੂੰ ਹੁਣ ਦਿਖਾ ਰਿਹਾ, ਚੈੱਕ ਕਰਾ ਰਿਹਾ, ਦੇਖੋ, ਇਹਦੇ ਵਿੱਚ ਸੂਈ ਨਹੀਂ ਲੰਘ ਰਹੀ। ਕਾਫੀ ਹੈਵੀ ਸੂਈ ਜਿਹੜੀ ਮਾਰ ਰਹੇ ਆ, ਵਿੱਚ ਸਟਿੱਕ ਜ਼ਰੂਰ ਹੁੰਦੀ ਆ, ਪਰ ਵਿੱਚੋਂ ਦੀ ਸੂਈ ਨਹੀਂ ਲੰਘ ਰਹੀ। ਇਸ ਕੋਬਰੇ ਸੱਪ ਦੇ ਉੱਤੇ ਬਿਲਕੁਲ ਕੰਮ ਕਰਨਗੇ, ਕਰੈਤ ਸੱਪ ਤੇ ਕੰਮ ਕਰਨਗੇ। ਰਸਲ ਵਾਈਪਰ ਦੇ ਉੱਤੇ ਕਦੀ ਵੀ ਇਹ ਗਲਵਜ਼ ਪਾ ਕੇ ਸੱਪ ਨਹੀਂ ਫੜਨਾ, ਕਿਉਂਕਿ ਰਸਲ ਵਾਈਪਰ ਜਿਹੜਾ ਹੁੰਦਾ ਵਾ, ਉਹਦੇ ਮੂੰਹ ਦੇ ਵਿੱਚ ਜ਼ਬਾਨ ਜ਼ਿਆਦਾ ਹੁੰਦੀ ਹੈ, ਜਬੜਾ ਜ਼ਿਆਦਾ ਮਜ਼ਬੂਤ ਹੁੰਦਾ। ਇੱਕ ਉਹਦੇ ਦੰਦ ਜਿਹੜੇ ਆ ਇੰਚੀ ਤੋਂ 1.5 ਇੰਚੀ ਤੱਕ ਲੰਮੇ ਹੁੰਦੇ ਆ। ਤੇ ਦਿਲੋਂ ਬੜੀ ਮਿਹਰਬਾਨੀ ਜਿਹੜੇ ਵੀਰ ਨੇ ਗਲਵਜ਼ ਦਿੱਤੇ ਆ। ਕੈਮਰਾਮੈਨ ਜੱਸੇ ਦੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਦਰਬਾਰ ਦੇ ਸਾਰਿਆਂ ਨੂੰ ਦਰਸ਼ਨ ਕੱਲੀ ਕੱਲੀ ਚੀਜ਼ ਦੇ ਕਰਾਏ ਜਾਣ। ਇਹ ਅਸੀਂ ਆਦਿ ਯੋਗੀ ਜੀ ਦਾ ਇੱਕ ਪ੍ਰੋਜੈਕਟ ਜਿਹਾ ਬਣਾਇਆ ਸੀ, ਜਿੱਦਾਂ ਸਕੂਲ ਦੇ ਬੱਚੇ ਬਣਾਉਂਦੇ ਆ, ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਤਿਆਰ ਕਰਕੇ, ਡੈਕੋਰੇਸ਼ਨ ਕਰਕੇ। ਸਾਨੂੰ ਬਹੁਤ ਵਧੀਆ ਇਹ ਜਿਹੜੀ ਚੀਜ਼ ਲੱਗੀ। ਇਹ ਸਾਡੇ ਉਸਤਾਦ ਜੀ ਦੀ ਫੋਟੋ, ਜਿਨ੍ਹਾਂ ਦੇ ਕੋਲੋਂ ਅਸੀਂ ਸੱਪਾਂ ਦਾ ਕੰਮ ਸਿੱਖਿਆ। ਅੱਜ ਇਹ ਇਸ ਦੁਨੀਆ ਵਿੱਚ ਨਹੀਂ ਰਹੇ। ਇਹ ਇਸ ਚੀਜ਼ ਨੂੰ ਮੁੰਡ ਕਿਹਾ ਜਾਂਦਾ ਜੀ, ਕਾਲੀ ਮਾਤਾ ਦੇ ਹੁੰਦੇ ਆ। ਇਸ ਚੀਜ਼ ਨੂੰ ਮੁੰਡ ਕਿਹਾ ਜਾਂਦਾ, ਜਿਹੜਾ ਕਿ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਚੀਜ਼ ਨੂੰ ਮੁੰਡ ਕਿਹਾ ਗਿਆ। ਤੇ ਕੈਮਰਾਮੈਨ ਜੱਸਾ ਦੇ ਵੀਰ ਜੀ, ਹਾਂ, ਉੱਪਰ ਕਾਲੀ ਮਾਤਾ ਜੀ ਦਾ ਸਰੂਪ ਲੱਗਾ ਹੋਇਆ, ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਇਸ ਚੀਜ਼ ਨੂੰ ਮੁੰਡ ਕਿਹਾ ਗਿਆ।
ਇਹ ਸਾਡੇ ਨਾਗ ਦੇਵਤੇ ਜੀ ਦੇ ਇੱਕ ਦਰਬਾਰ ਦੀ ਕੰਧ ਆ, ਜਿਹੜੀ ਕਿ ਤੁਸੀਂ ਦੇਖ ਰਹੇ ਜੇ, ਕੁਛ ਚੀਜ਼ਾਂ ਲੱਗੀਆਂ ਹੋਈਆਂ ਕੰਧ ਉੱਪਰ ਨਜ਼ਰ ਆ ਰਹੀਆਂ ਵਾ। ਕੁਛ ਨਾਗ ਦੇਵਤਾ ਜੀ ਦੇ ਸਰੂਪ ਤੁਹਾਨੂੰ ਦਿਖ ਰਹੇ ਆ। ਲੋਕਾਂ ਲਈ ਇਹ ਪਲਾਸਟਿਕ ਹੈ, ਪਰ ਸਾਡੇ ਲਈ ਇਹ ਪਲਾਸਟਿਕ ਨਹੀਂ ਹੈਗੀ। ਜਿੱਦਾਂ ਕਿ ਨਾਗ ਦੇਵਤਾ ਜੀ ਦੇ ਸਰੂਪ ਤੇ ਦੇਖ ਰਹੇ ਜੇ ਤੁਸੀਂ। ਅਸੀਂ ਬਹੁਤ ਪੂਜਾ ਕਰਦੇ ਆਂ ਇਹ ਚੀਜ਼ਾਂ ਦੀ। ਹਾਂਜੀ, ਅਸੀਂ ਪੀਰਾਂ ਦੀ ਸੇਵਾ ਵੀ ਕਰਦੇ ਆਂ, ਮੰਦਿਰ ਵੀ ਜਾਂਦੇ ਆਂ, ਗੁਰਦੁਆਰੇ ਵੀ ਜਾਂਦੇ ਆਂ, ਚਰਚ ਵੀ ਜਾਂਦੇ ਆਂ। ਅਸੀਂ ਮਸ਼ਹੂਰ ਹੋਣ ਲਈ ਕਿਸੇ ਨੂੰ ਮਾੜਾ ਨਹੀਂ ਬੋਲਦੇ। ਲੋਕ ਕਾਫੀ ਆ ਮਸ਼ਹੂਰ ਹੋਣ ਲਈ ਵਿਵਾਦਿਤ ਬਿਆਨ ਨੈੱਟ ਦੇ ਉੱਤੇ ਆਣ ਕੇ ਦਿੰਦੇ ਰਹਿੰਦੇ ਆ, ਪਰ ਅਸੀਂ ਉਹਨਾਂ ਇਨਸਾਨਾਂ ਦੇ ਵਿੱਚ ਨਹੀਂ। ਅਸੀਂ ਤਾਂ ਸਿਰਫ ਇੱਕ ਲਾਈਫ 'ਚ ਮਿਹਨਤ ਕਰਕੇ ਮਸ਼ਹੂਰ ਹੋਣਾ ਚਾਹੁੰਦੇ ਆ। ਜੇ ਤੁਹਾਨੂੰ ਸਾਡੀ ਮਿਹਨਤ ਪਸੰਦ ਆਂਦੀ ਆ ਤੇ ਵੀਡੀਓ ਦਬਲ ਕੇ ਲਾਈਕ, ਸ਼ੇਅਰ, ਕਮੈਂਟ ਕਰਿਓ। ਜਿੱਦਾਂ ਕਿ ਤੁਸੀਂ ਦਰਬਾਰ ਦੀ ਵੀਡੀਓ ਦੇਖ ਰਹੇ ਜੇ, ਜਿਹੜੀ ਵੀ ਚੀਜ਼ ਸਾਨੂੰ ਚੰਗੀ ਲੱਗੀ ਆ, ਅਸੀਂ ਸਹਿਦੇ ਸਹਿਦੇ ਕਰਕੇ ਉਹ ਆਪਣੇ ਬਾਬੇ ਨਾਗ ਦੇ ਦਰਬਾਰ ਦੇ ਉੱਤੇ ਲਗਾਈ ਹੋਈ ਆ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਕੰਧ ਕਾਫੀ ਜ਼ਿਆਦਾ ਨਾਗਾਂ ਦੇ ਸਰੂਪ ਲੱਗੇ ਹੋਏ ਆ। ਫਿਰ ਇੱਕ ਨਾਗ ਦੇਵਤਾ ਜੀ ਲੱਕੜ 'ਚ ਤਿਆਰ ਹੋਏ ਆ, ਇੱਕ ਡਮਰੂ ਤਿਆਰ ਹੋਇਆ। ਕਾਫੀ ਚੀਜ਼ਾਂ ਜਿਹੜੀਆਂ ਵਾ ਅਸੀਂ ਨਾਗ ਦੇਵਤਾ ਜੀ ਦੇ ਮੰਦਿਰ ਦੇ ਉੱਤੇ ਹੈਂਡਮੇਡ ਜਿਹੜੀਆਂ ਆਪ ਤਿਆਰ ਕਰਕੇ ਰੱਖੀਆਂ ਹੋਈਆਂ ਵਾ। ਹੈਂਡਮੇਡ ਚੀਜ਼ਾਂ ਵੀ ਦਰਬਾਰ ਦੇ ਉੱਤੇ ਰੱਖ ਕੇ ਥੋੜ੍ਹੀ ਜਿਹੀ ਮਨ ਨੂੰ ਖੁਸ਼ੀ ਮਿਲਦੀ ਆ। ਇਹ ਤੁਸੀਂ ਸ਼ਿਵਲਿੰਗ ਦੇਖ ਰਹੇ ਜੇ ਬਣਿਆ ਹੋਇਆ, ਇਹ ਵੀ ਸ਼ਿਵਲਿੰਗ ਸਾਡੇ ਹੱਥਾਂ ਦੇ ਨਾਲ ਹੀ ਤਿਆਰ ਹੋਇਆ ਵਾ। ਇਹ ਸਾਰਾ ਸ਼ਿਵਲਿੰਗ ਜਿਹੜਾ ਅਸੀਂ ਸੀਮਿੰਟ ਦਾ ਖੁਦ ਇਸ ਮੰਦਿਰ ਦੇ ਵਿੱਚ ਆਪਣੇ ਹੱਥੀਂ ਤਿਆਰ ਕੀਤਾ ਸੀ। ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਬਹੁਤ ਪਿਆਰੀ ਲੱਗੀ ਹੋਊਗੀ। ਜਿੱਦਾਂ ਕਿ ਤੁਸੀਂ ਦੇਖ ਰਹੇ ਜੇ, ਇਸ ਜਗ੍ਹਾ ਦੇ ਉੱਤੇ ਕਾਨੇ ਪਏ ਹੋਏ ਆ ਤੇ ਉੱਪਰ ਇਸ ਦਰਬਾਰ ਤੇ ਲੈਂਟਰ ਪਿਆ ਆ, ਪਰ ਸਟਾਰਟਿੰਗ ਦੇ ਜੋ ਦਰਬਾਰ ਦੇ ਅੰਦਰ ਸੀ, ਕਾਨੇ ਵਗੈਰਾ ਸੀ, ਅਸੀਂ ਅੱਜ ਵੀ ਉਹੀ ਕਾਨੇ ਵਗੈਰਾ ਰਹਿਣ ਤੇ ਆ। ਹੁਣ ਤੁਹਾਨੂੰ ਅਸੀਂ ਦਿਖਾਨੇ ਆ ਦਰਬਾਰ ਦੇ ਬਾਹਰ ਦਾ ਵਿਊ। ਪਰ ਉਹ ਵੀਰ ਦੀ ਹੱਥ ਜੋੜ ਕੇ ਬਹੁਤ ਮਿਹਰਬਾਨੀ ਜਿੰਨੇ ਗਲਵਜ਼ ਸਾਨੂੰ ਭੇਂਟ ਕੀਤੇ ਆ, ਤੇ ਜਿਹੜਾ ਕੈਮਰਾਮੈਨ ਜੱਸਾ ਵੀਰ ਜੀ ਆ, ਉਹਦੀ ਵੀ ਬੜੀ ਮਿਹਰਬਾਨੀ, ਦੋਵੇਂ ਹੱਥ ਜੋੜ ਕੇ, ਕਿ ਮੇਰੀ ਆਵਾਜ਼ ਲੋਕਾਂ ਤੱਕ ਵੀਰ ਨੇ ਬੜੀ ਮਿਹਨਤ ਦੇ ਨਾਲ ਪਹੁੰਚਾਈ ਆ। ਦੋਸਤੋ, ਇਹ ਤੋਹਫੇ ਨੂੰ ਅਸੀਂ ਹਮੇਸ਼ਾ ਆਪਣੇ ਦਿਲ ਦੇ ਨਾਲ ਲਾ ਕੇ ਰੱਖਾਂਗੇ, ਕਿਉਂਕਿ ਇਹ ਤੋਹਫਾ ਸਾਡੇ ਲਈ ਐਡਾ ਮਹਿੰਗਾ ਵਾ। ਇਸ ਤੋਹਫੇ ਦੀ ਤੇ ਸਾਡੇ ਲਈ ਅਸੀਂ ਕੀਮਤ ਹੀ ਨਹੀਂ ਦੇ ਸਕਦੇ ਇਸ ਤੋਹਫੇ ਦੀ, ਕਿਉਂਕਿ ਕੋਈ ਵੀ ਸੱਪ ਫੜਦਾ ਵਾ, ਸਨੇਕਮੈਨ ਕਿੱਥੋਂ ਦਾ ਵੀ ਆ, ਉਹਨੂੰ ਗਲਵਜ਼ਾਂ ਦੇ ਨਾਲ ਸੱਪ ਫੜਨਾ ਬਹੁਤ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ। ਤੇ ਦਿਲੋਂ ਮਿਹਰਬਾਨੀ ਵੀਰ ਜੀ ਦੀ, ਜਿਨ੍ਹਾਂ ਨੇ ਗਲਵਜ਼ ਦਿੱਤੇ, ਤੇ ਦਿਲੋਂ ਮਿਹਰਬਾਨੀ ਕੈਮਰਾਮੈਨ ਜੱਸੇ ਦੀ, ਜਿਨ੍ਹਾਂ ਨੇ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੇ ਵਿੱਚ ਮੇਰੀ ਬਹੁਤ ਬਹੁਤ ਜ਼ਿਆਦਾ ਹੈਲਪ ਕੀਤੀ। ਜਿੱਦਾਂ ਕਿ ਦੋਸਤੋ, ਇਹ ਸਾਡੇ ਬਾਬੇ ਨਾਗ ਦਾ ਦਰਬਾਰ ਸੀ।
ਜਿਹਦੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਸੀ। ਇਹ ਬੂਹੇ ਦੀ ਸੇਵਾ ਸਾਡੇ ਪੱਟੀ ਦੇ ਵਿੱਚ ਚੰਦਨ ਠੇਕੇਦਾਰ ਜੀ ਆ, ਲੁੱਕ ਪਲਾਂਟ ਵਾਲੇ, ਪ੍ਰਿੰਗੜੀ ਰੋਡ ਦੇ ਉੱਤੇ। ਇਹ ਬੂਹੇ ਦੀ ਸੇਵਾ ਜਿਹੜੀ ਆ, ਇਹ ਚੰਦਨ ਭਾਜੀ ਨੇ ਸਾਡੇ ਕੀਤੀ ਸੀ। ਤੇ ਦਰਬਾਰ ਤੇ ਬੂਹਾ ਲੱਗਾ। ਜਿੱਦਾਂ ਕਿ ਤੁਸੀਂ ਨਾਗ ਦੇਵਤਾ ਜੀ ਦੇ ਸਰੂਪ ਦੇਖ ਰਹੇ ਜੇ, ਮੰਦਿਰ ਦੇਖ ਰਹੇ ਜੇ, ਸਾਨੂੰ ਜਰੂਰ ਦੱਸਿਓ ਕਮੈਂਟਾਂ 'ਚ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਤੋਂ ਵੇਖ ਰਹੇ ਜੇ, ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ, ਸਾਡੀਆਂ ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗਦੀਆਂ। ਮੈਂ ਵੀ ਇਹ ਜਾਣਨਾ ਚਾਹੁੰਦਾ ਨਾ ਲੋਕਾਂ ਦੇ ਕੋਲੋਂ ਕਿ ਜਿੱਦਾਂ ਮੈਂ ਵੀਡੀਓ ਦੇ ਵਿੱਚ ਪ੍ਰੈਕਟੀਕਲ ਕਰਕੇ ਸੱਪ ਦੇ ਨਾਲ ਲੋਕਾਂ ਨੂੰ ਦੱਸਦਾ ਵਾਂ ਕਿ ਵਾਕਿਆ ਹੀ ਲੋਕਾਂ ਦਾ ਥੋੜਾ ਜਿਹਾ ਮਨ ਚੋਂ ਡਰ ਖਤਮ ਹੋਇਆ, ਕਿ ਵਾਕਿਆ ਹੀ ਸੱਪਾਂ ਦੇ ਬਾਰੇ ਲੋਕਾਂ ਦੀ ਜਾਣਕਾਰੀ ਵਧੀ ਆ, ਤੇ ਮੈਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਸਾਡੀਆਂ ਵੀਡੀਓ ਵੇਖਣ ਦੇ ਨਾਲ ਸੱਪਾਂ ਦੇ ਕੰਮ ਦੇ ਵਿੱਚ ਤੁਹਾਡੀ ਕੋਈ ਜਾਣਕਾਰੀ ਦੇ ਵਿੱਚ ਇਜ਼ਾਫਾ ਹੋਇਆ, ਕੋਈ ਜਾਣਕਾਰੀ ਵਧੀ ਆ। ਜਿੱਦਾਂ ਕਿਉਂਕਿ ਤੁਸੀਂ ਹਰ ਇੱਕ ਸੱਪ ਨੂੰ ਜ਼ਹਿਰ ਵਾਲਾ ਹੀ ਸਮਝਦੇ ਸੀ ਤੇ ਬਹੁਤ ਚਿਰ ਤੋਂ ਵੀਡੀਓ ਪਾ ਕੇ ਅਸੀਂ ਤੁਹਾਨੂੰ ਜ਼ਹਿਰ ਵਾਲੇ ਤੇ ਬਿਨਾਂ ਜ਼ਹਿਰ ਵਾਲੇ ਸੱਪਾਂ ਦੀਆਂ ਦੇ ਵਿੱਚ ਮਤਲਬ ਵੱਖਰਾ ਵੱਖਰਾ ਤਰੀਕਾ ਦੱਸਦੇ ਆ ਵੀ ਆਹ ਜ਼ਹਿਰ ਵਾਲਾ ਵਾ, ਆਹ ਬਿਨਾਂ ਜ਼ਹਿਰ ਵਾਲਾ। ਤੇ ਜਰੂਰ ਇਸ ਚੀਜ਼ ਨੂੰ ਕਮੈਂਟਾਂ ਦੇ ਵਿੱਚ ਦੱਸਿਓ। ਨਾਲੇ ਦੋਸਤੋ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਸਾਡਾ ਦਰਬਾਰ ਬਾਬੇ ਜੀ ਨਾਗ ਦਾ ਕਿੱਦਾਂ ਦਾ ਲੱਗਿਆ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ ਫੇਰ ਆਪ ਜੀ ਦੀ ਸੇਵਾ ਦੇ ਵਿੱਚ। ਤੇ ਸ਼ਿਵਰਾਤਰੀ ਤੋਂ ਬਾਅਦ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਅਸੀਂ ਤਿੰਨ ਤਿੰਨ ਵੀਡੀਓ ਵੀ ਆਪ ਜੀ ਦੀ ਸੇਵਾ ਦੇ ਵਿੱਚ ਨਵੇਂ ਤੋਂ ਨਵੇਂ ਸੱਪ ਦੀ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ। ਜੈ ਸ਼ੰਕਰ, ਜੈ ਨਾਗ ਦੇਵਤਾ।